ਸਤਿ ਸ਼੍ਰੀ ਅਕਾਲ। ਇਸ ਟਾਈਮ ਮਲੋਟ ਦੇ ਬਾਜ਼ਾਰ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਪੁਲਿਸ ਦਾ ਕਹਿਣਾ ਹੈ ਨਹੀਂ ਬਖਸ਼ਿਆ ਜਾਵੇਗਾ। ਇਹ ਅੱਜ ਅ, ਸਕੂਲ ਬੱਸਾਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਸਕੂਲ ਬੱਸਾਂ ਨੇ ਉਹ ਆਉਂਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉੱਥੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਉਹ ਅੱਗੇ ਜਾਂਦੇ ਨਜ਼ਰ ਆਉਂਦੇ ਨੇ, ਕਿਉਂਕਿ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਲੰਘਣਾ ਕਰਦੇ ਨੇ, ਚਾਹੇ ਉਹ ਸਕੂਲਾਂ ਦੇ ਵੈਨਾਂ ਦੇ ਡਰਾਈਵਰ ਨੇ, ਕਿਉਂਕਿ ਅ, ਬਿਲਕੁਲ ਕਨੈਕਟਡ ਡਰਾਈਵਰ ਨੇ ਜਿਹੜੇ ਆਪਣੇ ਜਿਹੜੀਆਂ ਫਰੰਟ ਸੀਟਾਂ ਦੇ ਉੱਤੇ ਅ, ਜਿਹੜੇ ਬੱਚਿਆਂ ਨੂੰ ਕਾਫੀ ਅੱਗੇ ਬੱਚੇ ਬਾਏ ਹੁੰਦੇ ਛੋਟੀ ਛੋਟੀ ਉਮਰ ਦੇ, ਜਿਨ੍ਹਾਂ ਤੇ ਕਾਫੀ ਕਈ ਵਾਰ ਬ੍ਰੇਕ ਲੱਗਣ ਦੇ ਨਾਲ ਜਿਹੜੇ ਵੱਡੇ ਹਾਦਸਿਆਂ ਨੂੰ ਨਿਯੋਤਾ ਦਿੱਤਾ ਜਾਂਦਾ ਹੁੰਦਾ। ਤਾਂ ਉੱਥੇ ਪੁਲਿਸ ਹੈ ਜਿਹੜੀ ਅਹ, ਚਲਾਨ ਕੱਟਦੀ ਵੀ ਨਜ਼ਰ ਆਈ ਹੈ ਕਈ ਗੱਡੀਆਂ ਦੇ। ਤਾਂ ਇਹ ਤਸਵੀਰਾਂ ਦਿਖਾ ਦਿੰਦੇ ਟ੍ਰੈਫਿਕ ਪੁਲਿਸ ਦੇ ਮਲੋਟ ਦੀਆਂ, ਜਿੱਥੇ ਮਲੋਟ ਪੁਲਿਸ ਵੱਲੋਂ ਅ, ਸਕੂਲ ਦੀਆਂ ਬੱਸਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਜਿਹੜਾ ਵੀ ਕੋਈ ਉਲੰਘਣਾ ਕਰਦਾ ਹੈ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਦੂਜੇ ਪਾਸੇ ਅ, ਜਿਹੜੀ ਟ੍ਰੈਫਿਕ ਪੁਲਿਸ ਦੀ ਨਫਰੀ ਹੈ ਉਹ ਤੈਨਾਤ ਹੈ ਇੱਕ ਰੋਡ ਦੇ, ਜਿੱਥੇ ਜ਼ਿਆਦਾ ਸਕੂਲਾਂ ਦੀਆਂ ਵੈਨਾਂ ਦੀਆਂ ਅ, ਆਉਣ ਆਵਾਜਾਈ ਰਹਿੰਦੀ ਹੈ, ਉਸ ਨਫਰੀ ਦੇ ਉੱਤੇ ਹੈ। ਤਾਂ ਪੁਲਿਸ ਹੈ ਜਿਹੜੀ ਚਲਾਨ ਵੀ ਕੱਟਦੀ ਨਜ਼ਰ ਆਈ ਹੈ, ਕਈ ਵੈਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਤਾਂ ਦੇਖੋ ਕਿਸ ਤਰ੍ਹਾਂ ਇਹ ਜਿਹੜੀ ਪੁਲਿਸ ਦੀ ਨਫਰੀ ਹੈ ਇੱਕੋਦਮ ਅੱਗੇ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਅ, ਜਿਹੜੇ ਅ, ਸਕੂਲਾਂ ਦੀਆਂ ਵੈਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਅ, ਰੋਕਿਆ ਜਾ ਰਿਹਾ ਹੈ। ਪਹਿਲਾਂ ਪੁੱਛਿਆ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜਿਹੜੀ ਫਸਟ ਏਡ ਕਿੱਟ ਹੈ ਉਹ ਵੈਨ ਦੇ ਵਿੱਚ ਹੈ ਕਿ ਜਿਹੜੇ ਕੋਲੇ ਨੇ। ਉਹ ਦੇਖੋ ਕਿਸ ਤਰ੍ਹਾਂ ਦੇ ਪੋਲਿਊਸ਼ਨ ਬੀਮੇ ਨੇ ਜਿਹੜੇ ਚੈੱਕ ਕੀਤੇ ਜਾ ਰਹੇ ਨੇ, ਪੋਲਿਊਸ਼ਨ ਬੀਮੇ ਚੈੱਕ ਕੀਤੇ ਜਾ ਰਹੇ ਨੇ। ਤਾਂ ਉਹੀ ਤਸਵੀਰਾਂ ਨੇ। ਤਾਂ ਗੱਡੀ ਦੀ ਫੋਟੋ ਖਿੱਚਣ ਤੋਂ ਬਾਅਦ ਅ, ਜਿਹੜੇ ਕਈ ਵੈਨਾਂ ਦੇ ਚਲਾਨ ਵੀ ਭਰੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਮਲੋਟ ਦੀ ਟ੍ਰੈਫਿਕ ਪੁਲਿਸ ਦੀਆਂ ਨੇ, ਜਿੱਥੇ ਉਹਨਾਂ ਦੀ ਅ, ਕਾਗਜ਼ਾਤ ਚੈਕਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਤਮਾਮ ਤਸਵੀਰਾਂ ਤੁਸੀਂ ਮਲੋਟ ਦੇ ਮੁੱਖ ਬਾਜ਼ਾਰਾਂ ਤੋਂ ਦੇਖਦੇ ਹੋ। ਆਓ ਦੇਖਦੇ ਆ ਟ੍ਰੈਫਿਕ ਇੰਚਾਰਜ ਮਲੋਟ ਦਾ ਕੀ ਕਹਿਣਾ ਹੈ ਇਸ ਦੇ ਬਾਬਤ, ਕੀ ਉਹਨਾਂ ਨੂੰ ਕਿਸ ਸ਼ਿਕਾਇਤ ਦੇ ਉੱਤੇ ਕੀ ਕਾਰਵਾਈ ਕਰ ਰਹੇ ਨੇ। ਜੀ ਸਰ, ਕਿਸ ਤਰ੍ਹਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਅੱਜ, ਕਿਸ ਹੁਕਮਾਂ ਦੇ ਜਿਹੜੀ ਪਾਲਣਾ ਕੀਤੀ ਜਾ ਰਹੀ ਹੈ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਾ- ਨਿਸ਼ਾਨ ਨਿਰਦੇਸ਼ਾਂ ਮੁਤਾਬਕ ਅਸੀਂ ਚੈਕਿੰਗ ਕਰ ਰਹੇ ਹਾਂ ਅੱਜ। ਤੇ ਜੋ ਸਕੂਲ ਵੈਨਾਂ ਹੈ, ਇਹਨਾਂ ਦੀ ਕੰਪਲੇਂਟ ਆਈ ਸੀ ਬੱਚੇ ਜ਼ਿਆਦਾ ਹੋਣ ਕਰਕੇ ਜ਼ਿਆਦਾ ਪਾਉਂਦੇ ਬੱਚੇ। ਇਹਨਾਂ ਦੀ ਚੈੱਕ ਬੱਚੇ ਚੈਕਿੰਗ ਕੀਤੀ ਗਈ, ਵਾਰਨਿੰਗ ਵੀ ਦਿੱਤੀ ਗਈ ਇਹਨਾਂ ਨੂੰ ਵੀ ਬੱਚੇ ਆਪਦੇ ਲੋਡ ਪੂਰੇ ਪਾਓ, ਵੱਧ ਨਾ ਪਾਓ ਤੇ ਨਾਲ ਹੈਲਪਰ ਰੱਖੋ, ਅ, ਪਾਣੀ ਦਾ ਕੈਂਪਰ ਰੱਖੋ, ਫਸਟ ਏਡ ਬਾਕਸ ਹੋਣਾ ਚਾਹੀਦਾ। ਸਾਰੇ ਚੈਕਿੰਗ ਕੀਤੀ ਅੱਜ, ਕਈਆਂ ਇਹਨਾਂ ਨੇ ਚਲਾਨ ਵੀ ਕੀਤੇ ਆ।
ਜੀ।
ਤੇ ਅੱਗੇ ਤੋਂ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਵੀ ਜੇ- ਜੇ ਬ- ਬੱਚੇ ਵੱਧ ਪਾਓਗੇ ਜਾਂ ਲੋੜਾਂ ਪੂਰੀਆਂ ਨਾ ਕਰੋਗੇ ਤਾਂ ਤੁਹਾਡੇ ਚਲਾਨ ਹੋਣਗੇ।
ਸਰ, ਅੱਜ ਕਿੰਨੇ ਇੱਕ ਵੈਨ ਦੇ ਵਿੱਚ ਕਿੰਨੇ ਬੱਚੇ ਲਾਓ, ਕਿੰਨੇ ਦੇ ਕਿਸ ਹਿਸਾਬ ਦੇ ਨਾਲ ਤੁਸੀਂ ਇਹ ਜਿਹੜੀ ਹੈ ਕੀ ਕੁਛ ਉਹਦੇ ਚ ਪੂਰਾ ਹੋਣਾ ਚਾਹੀਦਾ ਵੈਨ ਦੇ ਵਿੱਚ?
ਵੈਨਾਂ ਕਈਆਂ ਕਈ ਵੱਡੀਆਂ, ਕਈ ਛੋਟੀਆਂ ਜੀ। ਹਾਂ, ਉਸ ਹਿਸਾਬ ਨਾਲ ਇਹਨਾਂ ਦਾ ਚੈਕਿੰਗ ਕੀਤੀ ਗਈ। ਜਿੰਨੇ ਬੱਚੇ ਅਲਾਊਡ ਹੈ ਉਹਨੇ ਭਾਈ ਇਹਨਾਂ ਨੇ ਵੱਧ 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 ਨਾਲ ਚਲਾਨ ਕੀਤੇ ਗਏ।
ਕਈ ਵੈਨਾਂ ਦੇ ਵਿੱਚ ਹੈਲਪਰ ਨਹੀਂ ਦਿਖਦੇ, ਤਾਂ ਉਹਨਾਂ ਨੂੰ ਅੱਜ ਕੀ ਵਾਰਨਿੰਗ?
ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਵੀ ਗਾਂਹ ਨੂੰ ਹੈਲਪਰ ਰੱਖੋ, ਨਹੀਂ ਤੁਹਾਡੇ ਚਲਾਨ ਕੀਤੇ ਜਾਣਗੇ।
ਕਾਗਜ਼ਾਤ ਵੀ ਚੈੱਕ ਕੀਤੇ ਗਏ ਆ?
ਕਾਗਜ਼ਾਤ ਚੈੱਕ ਕੀਤੇ ਗਏ, ਚਲਾਨ ਵੀ ਕੀਤੇ ਗਏ ਤਿੰਨ ਚਾਰ ਵੈਨਾਂ।